ਅੱਜ ਆਪਾਂ ਚਰਚਾ ਕਰਾਂਗੇ ਜਿਹੜੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਕੇਂਦਰ ਸਰਕਾਰੀ ਦੇ ਮੁਲਾਜ਼ਮਾਂ ਨੂੰ ਸਰਕਾਰ ਦੇ ਦੋ ਵੱਡੇ ਤੋਹਫੇ ਦੇਣ ਦੀ ਤਿਆਰੀ ਕਰ ਲਈ ਹੈ, ਜਿਸ ਦੇ ਵਿੱਚ ਪੂਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਦੇਵਾਂਗੇ। ਪੈਨਸ਼ਨ ਨੂੰ ਆਗੂ ਰਾਧੇ ਸ਼ਾਮ ਜੀ ਨੇ ਦੱਸਿਆ ਸੀ ਕਿ ਪੈਨਸ਼ਨ ਨੂੰ ਫੈਕਟਰ 2.59 ਲਾਗੂ ਕਰਕੇ ਪੈਨਸ਼ਨ ਨੂੰ ਬਣਦਾ ਏਰੀਅਰ ਵੀ ਦਿੱਤੇ ਜਾਵੇਗਾ ਤੇ ਵੱਖ-ਵੱਖ ਖਾਲੀ ਪਈਆਂ ਅਸਾਮੀਆਂ ਨੂੰ ਜਲਦੀ ਭਰੇ ਤੇ ਪਰਮਿਸ਼ਨ ਪੀਰੀਅਡ ਵੱਲੋਂ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇਗਾ। ਤੇ ਮੁਲਾਜ਼ਮਾਂ ਦੇ ਪੈਨਸ਼ਨ ਦੀ ਸਭ ਤੋਂ ਵੱਡੀ ਮੰਗ DA ਵਿੱਚ 16% ਵਾਧਾ ਕਰਨ ਦੀ ਮਾਨ ਸਰਕਾਰ ਤੋਂ ਵਿਸ਼ਵਾਸ ਕੀਤਾ ਜਾ ਸਕਦਾ ਹੈ ਤੇ ਦੀਵਾਲੀ ਤੋਂ ਪਹਿਲਾਂ DA ਦੇ ਵਾਧੇ ਦੇ ਸੰਬੰਧੀ ਫੈਸਲਾ ਵੀ ਕਰ ਸਕਦੀ ਹੈ। ਅਧਿਕਾਰੀ ਕਰਮਚਾਰੀਆਂ ਦੇ ਪੈਨਸ਼ਨ ਵੱਲੋਂ ਬਿਜਲੀ ਬੋਰਡ ਜ਼ਮੀਨ ਵੇਚਣ ਦੇ ਖਿਲਾਫ ਸੰਬੰਧੀ ਫੈਸਲਾ ਕਰ ਸਕਦੀ ਹੈ। ਮਾਨ ਸਰਕਾਰ ਮੁਲਾਜ਼ਮਾਂ ਦਾ DA 42% ਤੋਂ ਵਧਾ ਕੇ 58% ਦੀਵਾਲੀ ਤੋਂ ਪਹਿਲਾਂ ਹੀ ਕਰ ਸਕਦੀ ਹੈ। ਪੈਨਸ਼ਨ ਦੇ ਆਗੂਆਂ ਰਾਧੇ ਸ਼ਾਮ ਜੀ ਨੇ ਦੱਸਿਆ ਸੀ ਕਿ ਪੈਨਸ਼ਨ ਦੇ ਫੈਕਟਰ 2.59 ਲਾਗੂ ਕਰਕੇ ਪੈਨਸ਼ਨ ਨੂੰ ਬਣਦਾ ਏਰੀਅਰ ਦਿੱਤਾ ਜਾਵੇ, ਉਹ ਵੀ ਦੀਵਾਲੀ ਤੋਂ ਪਹਿਲਾਂ। ਪੰਜਾਬ ਸਰਕਾਰ ਵੱਖ-ਵੱਖ ਸਰਕਾਰੀ ਮਹਿਕਮਿਆਂ ਦੇ ਵਿੱਚ ਖਾਲੀ ਪਈਆਂ ਅਸਾਮੀਆਂ ਜਲਦੀ ਭਰੇ ਤੇ ਪਰਮਿਸ਼ਨ ਪੀਰੀਅਡ ਵੱਲੋਂ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਕਰੇ। ਗੁਰੂ ਹਰਗੋਬਿੰਦ ਸਿੰਘ ਥਰਮਲ ਪਲਾਂਟ ਲਹਿਰ ਮੁਹੱਬਤ ਦੇ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਦੇ ਵਿੱਚ ਠੇਕੇਦਾਰ ਕੋਲੋਂ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰੇ। ਪੰਜਾਬ ਸਰਕਾਰ ਵੱਖ-ਵੱਖ ਸਰਕਾਰੀ ਮਹਿਕਮੇ ਦੇ ਵਿੱਚ ਖਾਲੀ ਪਈਆਂ ਅਸਾਮੀਆਂ ਜਲਦੀ ਭਰੇ ਤੇ ਪਰਮਿਸ਼ਨ ਦੇ ਪੀਰੀਅਡ ਵੱਲੋਂ ਮੁਲਾਜ਼ਮਾਂ ਦੀ ਤਨਖਾਹਾਂ ਦੇ ਵਿੱਚ ਵਾਧਾ ਕਰੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਾਢੇ
ਨਾ ਜੀ ਅਸੀਂ। ਮੈਂ ਕਿਹਾ ਯਾਰ ਸੁਖਬੀਰ ਸਿਆਂ, ਇਹੀ ਦੱਸ ਦੇ ਯਾਰ ਵੀ ਕਿਸਾਨੀ ਚੋਂ, ਖੇਤੀ ਚੋਂ ਬੱਸਾਂ ਕਿਵੇਂ ਬਣ ਜਾਂਦੀਆਂ ਨੇ। ਚਲ ਤੁਹਾਡੀਆਂ 400-500 ਬਣ ਗਈਆਂ, ਸਾਡੀਆਂ 5-10 ਮਿੰਨੀ ਬਣ ਜਾਣਗੀਆਂ। ਚੱਲ ਜ਼ਮੀਨ ਘੱਟ ਆ ਸਾਡੇ ਕੋਲੇ, ਸਾਨੂੰ ਦੱਸ ਤਾਂ ਦੇ ਕਿੱਥੇ ਵੇਚੀ ਦੀ ਹੁੰਦੀ ਹੈ ਇਹ, ਜਿਹਦੇ ਨਾਲ ਬੱਸਾਂ ਬਣ ਜਾਂਦੀਆਂ ਹੁੰਦੀਆਂ ਨੇ। ਸਾਡਾ ਤਾਂ ਖਰਚਾ ਨਹੀਂ ਪੂਰਾ ਹੁੰਦਾ ਦੁਬਾਰਾ, ਇੱਕ ਧੀ ਦਾ ਕਰਜ਼ਾ ਨਹੀਂ ਲਹਿੰਦਾ ਸਾਰੀ ਉਮਰ। ਕਬੀਲਦਾਰੀ 'ਚ ਹੀ ਵੜ ਜਾਂਦੇ ਵਿੱਚ ਹੀ ਪੈਸੇ। ਸਾਨੂੰ ਵੀ ਦੱਸ ਦੇ ਭਰਾਵਾ ਵੀ ਹੋਟਲ ਕਿਵੇਂ ਬਣ ਜਾਂਦੇ ਨੇ ਖੇਤੀ ਚੋਂ। ਇੱਥੋਂ ਤਾਂ ਸਿੱਧੇ ਪਤਾ ਲੱਗਦਾ ਅਗੇ ਰਾਜ ਨਹੀਂ ਸੇਵਾ ਕਿਹੜੀ ਸੇ ਬਹੁਤ ਕਮਾਲ ਦੀ ਸੇਵਾ ਕੀਤੀ ਹੈ ਜੀ, ਚਿੱਟੇ ਦੀ ਸੇਵਾ ਇਹਨਾਂ ਨੇ ਕੀਤੀ। ਉਹ ਸੇਵਾ 'ਚ ਵੱਡੇ ਵੱਡੇ ਹੋਟਲ, ਵੱਡੇ ਵੱਡੇ ਢਾਬੇ, ਵੱਡੇ ਵੱਡੇ ਬੱਸਾਂ, ਵੱਡੇ ਵੱਡੇ ਉਹ ਪਹਾੜਾਂ 'ਚ, ਉਧਰ ਅਮਰੀਕੇ, ਕੈਨੇਡਾ ਸਭ ਬੜਾ ਬੜਾ ਕੁਝ ਬਣ ਗਿਆ। ਸੇਵਾ ਬਹੁਤ ਜ਼ਿਆਦਾ ਕੀਤੀ ਨੇ, ਦਿਲੋਂ ਕੀਤੀ ਹੈ ਸੇਵਾ। ਮਾਤਾ ਦੇ ਭੋਗ ਤੇ ਮੁਕਤਸਰ ਦੇ ਦਰਬਾਰ ਸਾਹਿਬ ਚੋਂ ਲੰਗਰ ਲਿਆ ਕੇ ਖਵਾਇਆ, ਸੇਵਾ ਕਰਦੀ ਹੈ। ਗਰੀਬ ਤੋਂ ਗਰੀਬ ਵੀ ਗੁਰਦੁਆਰੇ ਨੂੰ ਪੱਖਾ ਦਾਨ ਕਰ ਦਿੰਦਾ ਉਹਦੇ ਬਾਪੂ ਦੇ ਭੋਗ ਤੇ, ਉਹ ਵੀ ਨਹੀਂ ਸਰਿਆ। ਸੇਵਾ ਨਿਚੋੜ ਕੇ ਖਾ ਗਏ ਪੰਜਾਬ ਨੂੰ। ਕਦੇ
ਕੀਤਾ ਜਾਵੇ। ਜੋ ਪਿਛਲੇ ਦਿਨੀ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਨੇ ਭਰੋਸਾ ਦਿੱਤਾ ਹੈ ਕਿ ਅਸੀਂ ਤੁਹਾਡੀਆਂ ਮੰਗਾਂ ਦਾ ਹੱਲ ਜਲਦ ਤੋਂ ਜਲਦ ਕਰਾਂਗੇ। ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਸੰਬੰਧ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਉਹਨਾਂ ਦੁਆਰਾ ਇੱਕ ਅਜਿਹੀ ਪਾਲਿਸੀ ਤਿਆਰ ਕੀਤੀ ਜਾ ਰਹੀ ਹੈ, ਜਿਸ ਵਿੱਚ ਇਹਨਾਂ ਕੱਚੇ ਮੁਲਾਜ਼ਮਾਂ ਨੂੰ ਸਿੱਧਾ ਵਿਭਾਗ ਦੇ ਵਿੱਚ ਸ਼ਾਮਿਲ ਕਰਨ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੁਆਰਾ ਵਾਅਦਾ ਕੀਤਾ ਗਿਆ ਹੈ ਕਿ ਅਸੀਂ।